ਸਮਗਰ ਸਿੱਖਿਆ ਅਭਿਆਨ ਦੇ ਅੰਤਰਗਤ ਬਲਾਕ samana ਦੇ ਇੱਕ, ਦੋ, ਤਿੰਨ ਬਲਾਕ ਲਗਭਗ ਇੱਕ ਸੌ ਅੱਸੀ ਪਿੰਡਾਂ ਦੇ ਚੁਤਾਲੀ ਵਿਸ਼ੇਸ਼ ਲੋੜ ਵਾਲੇ ਬੱਚਿਆਂ ਦਾ ਅੱਜ ਇੱਕ ਸਰਕਾਰੀ ਐਲੀਮੈਂਟਰੀ ਸਕੂਲ ਨੂਰਪੁਰਾ ਅਤੇ ਸਤੀ ਮੰਦਰ ਵਿਖੇ ਵਿਸ਼ੇਸ਼ ਲੋੜ ਵਾਲੇ ਬੱਚਿਆਂ ਦਾ ਮੁਫਤ ਸਹਾਇਕ ਉਪਕਰਨ ਕੈਂਪ ਲਗਾਇਆ ਗਿਆ, ਜਿਸ ਵਿੱਚ ਵਿਸ਼ੇਸ਼ ਲੋੜ ਵਾਲੇ ਬੱਚਿਆਂ ਨੂੰ ਦੋ ਟਰਾਈਸਾਈਕਲ, ਇੱਕ ਬਰੇਲ ਕਿੱਟ, ਚਾਰ ਰੋਲੇਟਰ, ਅੱਠ ਹੀਰਿੰਗ ਐਡ, ਗਿਆਰਾਂ ਵੀਲ ਚੇਅਰ, ਪੰਜ ਐਫ ਓ ਅਤੇ ਨੌਂ ਐਮ ਆਰ ਕਿੱਟਾਂ ਉਹਨਾਂ ਦੀ ਜ਼ਰੂਰਤ ਅਨੁਸਾਰ ਮੁਹੱਈਆ ਕਰਵਾਈਆਂ ਗਈਆਂ ਨੇ। ਕੈਂਪ ਵਿੱਚ ਉਪ ਜ਼ਿਲ੍ਹਾ ਸਿੱਖਿਆ ਅਫਸਰ ਮੈਡਮ ਮਨਵਿੰਦਰ ਕੌਰ ਭੁੱਲਰ, ਬਲਾਕ ਪ੍ਰਾਇਮਰੀ ਸਿੱਖਿਆ ਅਫਸਰ ਗੁਰਪ੍ਰੀਤ ਸਿੰਘ ਗੋਲਡੀ, ਜਸਵਿੰਦਰ ਸਿੰਘ ਸੀ ਐਚ ਟੀ samana ਕੁੜੀਆਂ, ਜ਼ਿਲ੍ਹਾ ਸਪੈਸ਼ਲ ਐਜੂਕੇਟਰ ਪੁਨੀਤ ਸ਼ਰਮਾ, ਆਈ ਆਈ ਆਰ ਟੀਜ਼ ਅਤੇ ਆਈ ਈ ਏ ਟੀ ਵੀ ਮੌਜੂਦ ਰਹੇ। samana ਤੋਂ N W news channel ਦੇ ਲਈ ਮਹੇਸ਼ ਸ਼ੇਰਾ, samana.
ਕੰਨਾਂ ਦੀਆਂ ਮਸ਼ੀਨਾਂ ਆਈਆਂ ਆਪਣੇ ਕੋਲ?
ਹਾਂਜੀ ਸਰ।
ਕਿੰਨੀਆਂ ਕੁ ਹੈ, ਕੁਛ ਪਤਾ?
ਸਰ, ਇੰਨਾ ਤਾਂ ਨਹੀਂ ਧਿਆਨ।
ਅੱਜ ਅਸੀਂ ਇੱਥੇ I D component ਸਮਗਰਾ ਸਿੱਖਿਆ ਅਭਿਆਨ ਦੇ ਤਹਿਤ samana ਇੱਕ, ਦੋ, ਤਿੰਨ ਦਾ ਡਿਸਟ੍ਰੀਬਿਊਸ਼ਨ ਕੈਂਪ ਲਗਾਇਆ, ਜਿਹਦੇ ਵਿੱਚ ਕਿ ਚੁਤਾਲੀ ਲਾਭਪਾਤਰੀਆਂ ਨੂੰ, ਚੁਤਾਲੀ ਬੱਚਿਆਂ ਨੂੰ hearing aids, tricycle, wheelchair, crutches, ਮਤਲਬ ਉਹਨਾਂ ਦੀ ਲੋੜ ਦੇ ਅਨੁਸਾਰ ਜਿਹੜਾ ਹੈਗਾ ਸਮਾਨ ਉਹ ਫ੍ਰੀ ਆਫ ਕਾਸਟ ਦਿੱਤਾ ਜਾ ਰਿਹਾ।
ਇਹ ਕਿੰਨੇ ਪਿੰਡਾਂ ਦੇ ਬੱਚਿਆਂ ਵਿੱਚ ਚੁਣੇ ਚੁਣੇ
ਤਿੰਨ ਬਲਾਕ ਜੀ, samana ਇੱਕ, ਦੋ, ਤਿੰਨ, ਇੱਕ ਸੌ ਅੱਸੀ।
ਇੱਕ ਸੌ ਅੱਸੀ ਪਿੰਡਾਂ ਬਲੋਕਾਂ।
ਹਾਂਜੀ।
ਮੇਰਾ ਰਮਨਦੀਪ ਹੈ ਜੀ।
ਕੀ ਨਾਮ ਹੈ?
ਰਮਨਦੀਪ।
ਰਮਨਦੀਪ।
ਹਾਂਜੀ।
ਰਮਨਦੀਪ ਜੀ, ਸਰਕਾਰ ਵੱਲੋਂ ਜਿਹੜੇ ਬੱਚੇ ਨੂੰ ਇਹ ਮਿਲਿਆ ਹੈ, ਪੈਰ polio ਦਾ ਗ੍ਰਸਤ ਹੈ ਤੁਹਾਡਾ ਬੱਚਾ।
ਹਾਂਜੀ।
ਕੀ ਕਹਿਣਾ ਚਾਹੋ ਸਰਕਾਰ ਦੇ ਉਪਰਾਲੇ ਤੇ?
ਸਰ ਨਹੀਂ, ਮੈਂ ਬਹੁਤ ਖੁਸ਼ ਹਾਂ ਇੱਥੇ ਸਕੂਲ 'ਚ ਆ ਕੇ। ਮੇਰੇ ਬੱਚੇ ਨੂੰ ਕਾਫੀ ਸਹੂਲਤ ਮਿਲ ਰਹੀ ਹੈ। ਮੈਨੂੰ ਫਾਇਦਾ ਬਹੁਤ ਹੋਇਆ ਇੱਥੇ ਆਉਣ ਨਾਲ। ਇਹ ਤੁਰਨ ਵੀ ਲੱਗ ਗਿਆ ਅਤੇ ਉਰੇ ਆ ਕੇ ਇਹ ਥੋੜ੍ਹਾ ਕਾਫੀ ਉਹ ਹੋਇਆ, ਫਰਕ ਪਿਆ ਇਸ 'ਚ ਉਰੇ ਆਉਣ ਨਾਲ।
ਇਹ ਸਰਕਾਰੀ ਐਲੀਮੈਂਟਰੀ ਸਕੂਲ 'ਚ ਪੜ੍ਹਦਾ ਹੈ?
ਹਾਂਜੀ ਹਾਂਜੀ।
ਇੱਥੇ ਹੀ ਸ਼ੁਰੂ ਤੋਂ ਹੀ?
ਇੱਥੋਂ ਹੀ।
ਸਰ, ਦੋ ਕੁ ਸਾਲ ਹੋਏ ਨੇ ਇਸ ਨੂੰ ਉਰੇ ਆਉਂਦੇ ਨੂੰ, ਹਾਂਜੀ।
ਸਮਗਰਾ ਸਿੱਖਿਆ ਅਭਿਆਨ ਤਹਿਤ ਸਾਡੇ ਪਟਿਆਲੇ ਜ਼ਿਲ੍ਹੇ ਦੇ ਤਿੰਨ ਬਲੋਕਾਂ ਦਾ, samana ਇੱਕ ਜਿਹਨੂੰ ਪਤੜਾ ਕਹਿੰਦੇ ਆ, samana ਦੋ, samana ਤਿੰਨ, ਤਿੰਨ ਬਲੋਕਾਂ ਦੇ ਟੋਟਲ ਚੁਤਾਲੀ ਬੱਚੇ ਨੇ ਜਿਹੜੇ ਸੀ ਡਬਲਯੂ ਐਸ ਐਨ ਹੁੰਦੇ ਨੇ, ਜਿਹੜੇ ਚਾਈਲਡ ਵਿਦ ਸਪੈਸ਼ਲ ਨੀਡ, ਜਿਵੇਂ ਹੈਂਡੀਕੈਪਡ ਹੋ ਗਿਆ, ਔਰਥੋ ਦੇ ਹੋ ਗਏ ਜਾਂ ਹੀਅਰਿੰਗ ਏਡ ਹੈ ਜਾਂ ਵੀਲ ਚੇਅਰ ਕਿਸੇ ਨੂੰ ਚਾਹੀਦੀ ਹੈ, ਉਹ ਡਿਸਟ੍ਰੀਬਿਊਸ਼ਨ ਕੈਂਪ ਲੱਗਿਆ ਸਰ ਇੱਥੇ ਤਿੰਨ ਬਲੋਕਾਂ ਦਾ। ਉਹ ਬੱਚਿਆਂ ਨੂੰ ਜਿਹੜੇ ਸਾਡੇ ਕੋਲ ਰਜਿਸਟਰਡ ਨੇ, ਉਹਨਾਂ ਨੂੰ ਇਹ ਸਮਾਨ ਮੁਹੱਈਆ ਕਰਵਾਇਆ ਜਾ ਰਿਹਾ ਅਤੇ ਜਿਹੜੇ ਪੇਰੈਂਟਸ ਆਏ ਨੇ ਉਹਨਾਂ ਨਾਲ ਉਹਨਾਂ ਨੂੰ ਰਿਫਰੈਸ਼ਮੈਂਟ, ਆਉਣ ਜਾਣ ਦਾ ਟੀ ਏ ਸਭ ਕੁਛ ਦਿੱਤਾ ਜਾ ਰਿਹਾ ਸਰ।
ਕੀ ਸਰਕਾਰ ਵੱਲੋਂ ਉਪਰਾਲਾ ਕੀਤਾ ਗਿਆ ਹੈ?
ਹਾਂਜੀ, ਇਹ ਸਰਕਾਰ ਵੱਲੋਂ ਸਮਗਰਾ ਸਿੱਖਿਆ ਅਭਿਆਨ ਤਹਿਤ ਦਿੱਤਾ ਜਾ ਰਿਹਾ ਸਰ।
ਜਿਹੜੇ ਬੱਚਿਆਂ ਦੀ ਲੱਤਾਂ ਦੀ ਖ- ਖਰਾਬ ਹੈ, ਉਹਦਾ ਕਿਵੇਂ ਟ੍ਰੀਟਮੈਂਟ ਕਰੋ ਸੀ?
ਹਾਂਜੀ, ਉਹਨਾਂ ਸਰ ਆਰਟੀਫਿਸ਼ਅਲ ਲਿੰਬ ਦੇ ਰਹੇ ਹਾਂ, ਜਿਵੇਂ ਆਹ ਸ਼ੂਜ਼ ਆਹ ਦੇਖ ਦੇਖ ਸਕਦੇ ਹੋ, ਇਹ ਲਗਾਏ ਨੇ ਬੱਚਿਆਂ ਦੇ, ਇਸ ਤਰ੍ਹਾਂ ਟਰੀਟਮੈਂਟ ਕਰ ਰਹੇ ਹਾਂ ਸਰ। ਜੋ ਨੀਡ ਹੈ ਬੱਚਿਆਂ ਨੂੰ ਇਸ ਤਰ੍ਹਾਂ ਕਿੱਟ ਦਿੱਤੀਆਂ ਜਾ ਰਹੀਆਂ ਨੇ ਵੀ ਬੱਚੇ ਕ ਉਸ ਦੇ ਹਿਸਾਬ ਨਾਲ ਇੰਟੈਲੈਕਚੁਅਲ ਡਿਵੈਲਪਮੈਂਟ ਹੋਏਗੀ ਸਰ ਉਹਨਾਂ ਦੀ। ਕਈ ਬੱਚਿਆਂ ਨੂੰ ਕਿੱਟਾਂ ਦਿੱਤੀਆਂ ਜਾ ਰਹੀਆਂ।
ਇਹਦੇ ਵਿੱਚ ਕਿਵੇਂ ਪ- ਕਿੰਨੇ ਪਿੰਡ ਆਉਂਦੇ ਆ?
ਇਸ ਦੇ ਵਿੱਚ ਲਗਭਗ ਤਿੰਨ ਬਲੋਕਾਂ ਦੇ ਪਿੰਡ ਆ ਜਾਂਦੇ ਜੀ, ਇੱਕ ਸੌ ਅੱਸੀ ਕੁ ਪਿੰਡ ਹੋ ਜਾਂਦੇ ਨੇ ਸਰ।